ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਰਦਾਰ ਹਰਜੀਤ ਸਿੰਘ ਦੇ ਗ੍ਰਹਿ ਵਿਖੇ ਪਿੰਡ ਜੌਹਲ ਦੇ ਵਿੱਚ ਮੀਟਿੰਗ ਰੱਖੀ ਗਈ ਆ ਔਰ ਸਾਰੇ ਹੀ ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਉਹਨਾਂ ਦੇ ਨਾਂ ਤੋਂ ਜੌਨ ਚੱਲਦਾ, ਔਰ ਸਾਰੇ ਹੀ ਲੀਡਰ ਆਪਣੇ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਪੁੱਜੇ। ਔਰ ਜੋ ਸ਼ੰਭੂ ਬਾਰਡਰ ਤੇ ਕਰੀਬ ਚਾਰ ਮਹੀਨੇ, ਕੋਈ ਚਾਰ ਪੰਜ ਦਿਨ ਹੋ ਗਏ ਮੋਰਚੇ ਚੱਲਦਿਆਂ ਨੂੰ, ਔਰ ਉਸ ਮੋਰਚੇ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ ਔਰ ਸਾਰੇ ਲੀਡਰ ਸਾਹਿਬਾਨਾਂ ਨੇ ਮੀਟਿੰਗ ਕਰਕੇ ਔਰ ਅਗਲੀ ਜਿਹੜੀ ਰੂਪਰੇਖਾ ਵਾ, ਉੱਥੇ ਅ, ਜਿਹੜਾ ਪੈਡੀ ਸੀਜ਼ਨ ਵੀ ਚੱਲ ਰਿਹਾ ਔਰ ਦੂਸਰੇ ਪਾਸੇ ਵੱਡੀ ਇੱਕ ਤਿਆਰੀ ਆ, ਕਿਉਂਕਿ ਇਹਨਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਰਾ ਇਹ ਜਾਇਜ਼ਾ ਲੈਂਦਿਆਂ ਔਰ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਜਿਹੜਾ ਆਪਣਾ ਮੋਰਚਾ ਲੱਗਾ ਵਾ ਸਰਬੱਤ ਦੇ ਭਲੇ ਵਾਸਤੇ, ਜਿੰਨਾ ਚਿਰ ਤੱਕ ਸਰਕਾਰ ਆ ਜਿਹੜੀਆਂ ਆਪਣੀਆਂ ਦੇਸ਼ ਪੱਧਰ ਤੇ ਮੰਗਾਂ ਮੰਨਦੀਆਂ, ਉਹ ਮੰਗਾਂ ਮੰਨ ਨਹੀਂ ਲੈਂਦੀ, ਓਨਾ ਚਿਰ ਤੱਕ ਇਹ ਮੋਰਚੇ ਜਾਰੀ ਰਹਿਣਗੇ। ਔਰ ਅਲੱਗ-ਅਲੱਗ ਪਿੰਡਾਂ ਦੀ ਜਿਹੜੀ ਆ ਉਹ ਵੱਖ-ਵੱਖ ਸਾਰੇ ਅਹੁਦੇਦਾਰਾਂ ਨੇ ਮੀਟਿੰਗ ਕਰਕੇ ਉਹ ਰੂਟੀਨ ਦੇ ਨਾਲ ਜਿਹੜੀ ਉਹ ਸ਼ਿਫਟ ਬਣ ਚੁੱਕੀ ਆ ਔਰ ਕੱਲ੍ਹ ਤੋਂ ਹੀ ਇਹ ਆਪਣੀਆਂ ਤਿਆਰੀਆਂ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਵ ਜੌਨ ਵੱਲੋਂ ਖਨੌਰੀ ਬਾਰਡਰ ਤੇ ਪੁੱਜਣਗੇ। ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਲੀਡਰਾਂ ਦਾ। ਜ਼ਿੰਮੇਵਾਰ ਲੀਡਰ ਵੀ ਇੱਥੇ ਸਾਰੇ ਪੁੱਜੇ, ਗੁਰਸਾਹਿਬ ਸਿੰਘ ਜੀ ਆ ਔਰ ਮੜ ਆਪਣਾ ਸੁਖਵਿੰਦਰ ਸਿੰਘ ਜੀ, ਕਾਬਲ ਸਿੰਘ ਜੀ, ਦਿਲਬਾਗ ਸਿੰਘ ਜੀ, ਸਰਦੂਲ ਸਿੰਘ ਜੀ, ਇੱਧਰ ਆਪਣੇ ਸੁਖਦੇਵ ਸਿੰਘ ਜੀ ਔਰ ਸ਼ਕਰੀ ਤੋਂ ਸਿੰਘ, ਬਾਕੀ ਆਪਣੇ ਸਾਥੀ ਘੜਕੇ ਤੋਂ, ਇਹ ਸਾਰੇ ਇੱਥੇ ਪੁੱਜੇ ਆ ਔਰ ਸਾਰਿਆਂ ਨੇ ਬੜੀ ਵਧੀਆ ਰੂਪਰੇਖਾ ਦੇ ਨਾਲ ਜਿਹੜੀ ਮੀਟਿੰਗ ਆ ਉਹ ਤੈਅ ਕਰ ਕੀਤੀ ਆ। ਜਿਹੜਾ ਜੋ ਸਮਾਂ ਚਾਰ ਮਹੀਨੇ ਚੱਲਿਆ, ਉਹਦੇ ਬਾਰੇ ਵਿਚਾਰ ਚਰਚਾ ਹੋਈ ਆ ਔਰ ਅਗਲੇ ਆਉਣ ਵਾਲੇ ਸਮੇਂ ਵਾ- ਵਾਸਤੇ ਜਿਹੜੀ ਵਿਚਾਰ ਚਰਚਾ ਕਰਕੇ ਔਰ ਇੱਦਾਂ ਹੀ ਰੂਟੀਨ ਜਿਹੜੀ ਆਪੋ ਆਪਣਾ ਉੱਥੇ ਸਿਸਟਮ ਟੈਂਟ ਲਾ ਕੇ ਜਿਹੜੇ ਲੱਗੇ ਹੋਏ ਆ ਔਰ ਉਹਦੇ ਵਿੱਚ ਆਪੋ ਆਪਣੀਆਂ ਸ਼ਿਫਟਾਂ ਬਦਲਦੇ ਆ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਜਿਨ੍ਹਾਂ ਨੇ ਕਿਹਾ ਕਿ ਜਿੰਨਾ ਚਿਰ ਮਰਜ਼ੀ ਮੋਰਚਾ ਚੱਲ ਜੇ, ਭਾਵੇਂ ਸਾਲ ਚੱਲ ਜੇ, ਦੋ ਸਾਲ ਚੱਲ ਜੇ। ਜਿਵੇਂ ਮੋਦੀ ਸਰਕਾਰ ਨੂੰ ਪਹਿਲਾਂ ਗੋਡਿਆਂ ਪਰਨੇ ਡਿੱਗ ਗਿਆ ਕਿ ਉਹਨੂੰ ਮਜਬੂਰਨ ਵਸ ਲੰਗੜੀ ਸਰਕਾਰ ਬਣਾਉਣੀ ਪਈ, ਔਰ ਇੱਦਾਂ ਹੀ ਹੁਣ ਇਹ ਮੋਰਚਾ ਜਿਹੜਾ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ। ਇਹ ਸਾਰਾ ਜੋ ਸਿਹਰਾ ਵਾ ਸਾਡਾ ਕਾਕਾ ਜਿਹੜਾ ਸ਼ੁਭ ਕਰਨ ਔਰ ਬਾਕੀ ਜਿਹੜੇ ਆਪਣੇ ਸਾਥੀ ਉੱਥੇ ਫ੍ਰੈਕਚਰ ਹੋਏ ਆ ਪ੍ਰਿਤਪਾਲ ਨਵੇਂ ਗਾਉਂ ਤੋਂ, ਔਰ ਉਹਨਾਂ ਨੂੰ ਜਾਂਦਾ ਔਰ ਉਹ ਉਹਨਾਂ ਦਾ ਜਿਹੜੀ ਵੀ ਜੋ ਕੁਰਬਾਨੀ ਆ ਉਹ ਅਜਾਇਆ ਨਹੀਂ ਜਾਣ ਦੇਵਾਂਗੇ। ਔਰ ਵੱਡੇ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋ ਫੋਰਮਾਂ ਵੱਲੋਂ ਜਿਹੜਾ ਇਕਜੁੱਟ ਹੋ ਕੇ ਇਹ ਜਿਹੜੀ ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।